ਹਕੀਕਤ ਨਹੀਂ ਸਿਕਾਈ ਨਹੀਂ ਇਸ ਤੋਂ ਵੱਧ ਇਹਨਾਂ ਸ਼ੌਕ ਵੀ ਨਹੀਂ ਜਿੰਨਾ ਲੋਕ ਸਵਾਰਨ ਦਾ ਸ਼ੌਕ ਹੈ ਇਤਨਾ ਪਰ ਲੋਕ ਸਵਾਰਨ ਦਾ ਨਹੀਂ ਤਾਂ ਮੇਰੇ ਅਸਰ ਆਕਰ ਕਿਸੇ ਦਾ ਲੋਕ ਸਵਰ ਵੀ ਗਿਆ ਹੈ ਲੋਕ ਸਵਰ ਦਾ ਧਨ ਨਾਲ ਤੇ ਧਨ ਕਮਾਇਆ ਜਾਂਦਾ ਹੈ ਕਿਰਤ ਕਰਕੇ ਕਿਰਤ ਝੂਠੀ ਵੀ ਹੋ ਸਕਦੀ ਹੈ ਸੱਚੀ ਵੀ ਹੋ ਸਕਦੀ ਹੈ ਕਿਰਤ ਵਿੱਚ ਜ਼ਬਰ ਵੀ ਹੋ ਸਕਦਾ ਹੈ ਫਰੇਬ ਵੀ ਹੋ ਸਕਦਾ ਹੈ। ਕਿਰਪਾ ਦੇ ਮਕਾਰੇ ਵੀ ਹੋ ਸਕਦੀ ਹੈ। ਸੰਸਾਰ ਦੇ ਜ਼ੁਲਮ ਵੀ ਹੋ ਸਕਦਾ ਹੈ, ਉન્નਤੀ ਹੋ ਸਕਦੀ ਹੈ। ਬੁਠੇਰਿਆਂ ਦੀ ਹੋਈ ਹੈ। ਬڑے-ਬڑے ਜ਼ਾਲਮ ਸੰਗਾਠਣਾਂ ਤੇ ਜਾ ਬੈਠੇ ਨੇ। ਬڑے-ਬڑے ਝੂਠੇ ਦੁਨੀਆਂ ਦੇ ਰਾਜ ਪਏ ਕਰਦੇ ਨੇ। ਬڑے-ਬڑے ਮਕਾਰ ਬੰਦੇ ਲੋਕਾਂ ਦੇ ਸਿਰਾਂ ਤੇ ਬੈਠੇ ਨੇ। ਕਦੀ ਸੰਸਾਰ ਦਾ ਇਤਿਹਾਸ ਪੜ੍ਹ ਕੇ ਜਾਂ ਸੰਸਾਰ ਤੇ ਹੁਣ ਚਾਤ ਮਾਰ ਕੇ ਤੇ ਵੇਖਣਾ ਕਿ بڑے-ਬڑے ਜ਼ਾਲਮ ਲੋਕਾਂ ਦੇ ਸਿਰਾਂ ਤੇ ਬੈਠੇ ਨੇ। ਬڑے-ਬڑے ਝੂਠੇ ਉਨਾਂ ਦੀ ਕਰ ਗਏ। बड़े-बड़े फरेबी ਤੇ ਮਕਾਰ ਬੰਦੇ ਅੱਗੇ ਲੰਘਦੇ ਨੇ। ਕੋਈ ਇੱਕ ਗੱਲ ਤੇ ਸਪੱਸ਼ਟ ਹੋ ਗਈ ਕਿ ਝੂਠ ਦਾ ਸਿੱਕਾ ਸੰਸਾਰ ਦੇ ਚੱਲ ਸਕਦਾ ਹੈ। ਪਰਮਾਰਥ ਦੇ ਚ ਨਹੀਂ ਚੱਲ ਸਕਦਾ। ਕਤਈ ਨਹੀਂ ਚੱਲ ਸਕਦਾ। ਤੇ ਬੰਦੇ ਦੀ ਇੱਕ ਆਦਤ ਬਣ ਜਾਂਦੀ ਹੈ ਜਿਹੜਾ ਸਿੱਕਾ ਇਸ ਦਾ ਜਗਤ ਦੇ ਚੱਲ ਜਾਂਦਾ ਹੈ ਇਹ ਸੋਚਦਾ ਇਸੇ ਹੀ ਸਿੱਕੇ ਨਾਲ ਹੁਣ ਮੈਂ ਪਰਮਾਰਥ ਦੇ ਚ ਵੀ ਉੱਨਤੀ ਕਰਨੀ ਹੈ। ਹੋ ਨਹੀਂ ਸਕਦਾ। ਇਹ ਬੰਦੇ ਸਿੱਕੇ ਬਾਹਰ ਚੱਲ ਸਕਦੇ ਨੇ ਅੰਦਰ ਦੀ ਦੁਨੀਆ ਦੇ ਚ ਨਹੀਂ। ਇਹ ਸਿਆਣਪ ਤੇਰੀ ਬਾਹਰ ਕਲ ਸਕਦੀ ਏ ਅੰਦਰ ਦੀ ਦੁਨੀਆ ਦੇਚ ਨਹੀਂ ਸਹਿਜ ਸਿਆਣਪਾਂ ਲਖ ਹੋਏ ਤਾਂ ਇੱਕ ਨਾ ਚੱਲੇ ਨਾ ਚਤਰਾਈਆਂ ਸਿਆਣਪਾਂ ਆਵੇਂ ਕਿਤੇ ਨਾ ਕਾਮ ਜਿਸ ਚਤਰਾਈ ਤੇ ਸਿਆਣਪ ਨਾਲ ਤੂੰ ਕਈਆਂ ਨੂੰ ਪਛਾੜਿਆ ਤੇ ਅੱਗੇ ਲੰਘਿਆ ਜਿਸ ਚਤਰਾਈ ਤੇ ਸਿਆਣਪ ਨਾਲ ਤੂੰ ਕਈਆਂ ਨੂੰ ਦਬਾਇਆ ਤੇ ਪਛਾੜਿਆ ਜਿਸ ਛਤਰਾਈ ਤੇ ਸਿਆਣਪ ਨਾਲ ਤੂੰ ਜਗਤ ਵਿੱਚ ਬੜੀ ਉੱਨਤੀ ਕਰ ਲਈ ਯਕੀਨ ਜਾਣ ਇੱਕ ਸਿਆਣਪ ਵੀ ਪਰਮਾਰਥ ਦੀ ਦੁਨੀਆ ਵਿੱਚ ਕੰਮ ਨਹੀਂ ਆਵੇਗੀ ਇੱਕ ਵੀ ਨਹੀਂ ਤੇ ਰਸਤੇ ਵਕ ਵਕ ਤੇ ਮਾਰਗ ਵਕ ਵਕ ਤੋ ਅਕਸਰ ਹਮੇਸ਼ਾ ਦੋ ਐਸਿਆਂ ਚ ਜਗਤ ਤਕਸੀਮ ਰਿਹਾ ਹੈ ਇੱਕ ਦਾ خیال ਲੋਕ ਸਵਾਰਨਾ ਛਡੋ ਪਰ ਲੋਕ ਕੀ ਹੁੰਦਾ ਕੁਛ ਨਹੀਂ ਨੇ ਤੇ ਦੂਜਾ ਧੜਾ ਭਾਵੇਂ ਥੋੜੀ ਤਾਦਾਤ ਵਿਚ ਰਿਆ ਪਰ ਰਿਆ ਪਰਲੋਕ ਸਵਾਰਨਾ ਲੋਕ ਦੀ ਗੱਲ ਛੱਡੋ ਲੋਕ ਕੀ ਹੁੰਦਾ ਕੁਝ ਵੀ ਪਰਲੋਕ ਸਵਾਰਨਾ ਧੀਨ ਸਵਾਰਨਾ ਛੱਡੋ ਦੁਨੀਆ ਨੂੰ ਆਤਮਾ ਸਵਾਰਨੀ ਹੈ ਛੱਡੋ ਸਰੀਰ ਨੂੰ ਧਰਮ ਸਵਾਰਨਾ ਹੈ ਛੱਡੋ ਜਗਤ ਨੂੰ ਇਹ ਦੋ ਧੜੇ ਹਮੇਸ਼ਾ ਸੰਸਾਰ ਵਿੱਚ ਰਹੇ ਨੇ ਆਦ ਕਾਲ ਤੋਂ ਰਹੇ ਨੇ ਇੱਕ ਕਹਿੰਦਾ ਰਿਹਾ ਕਿ ਮੈਂ ਲੋਕ ਸਵਾਰਨਾ ਹੈ ਪਰ ਲੋਭ ਦੀ ਕੋਈ ਫਿਕਰ ਨਹੀਂ ਇੱਕ ਕਹਿੰਦਾ ਰਿਹਾ ਕਿ ਮੈਂ ਪਰਲੋਕ ਸਵਾਰਨਾ ਹੈ ਲੋਕ ਨਾਲ ਨਾਤਾ ਤੋੜਿਆ ਲੋਕ ਨਾਲ ਸੰਬੰਧ ਤੋੜਿਆ ਗੁਰਮਤ ਨੇ ਜਿਹੜਾ ਚਾਨਣਾ ਜਗਤ ਦੇ ਸਾਹਮਣੇ ਰੱਖਿਆ ਹੋਏ ਕੇ ਲੋਕ ਦੀ ਖਾਤਰ ਤੂੰ ਪਰਲੋਕ ਤੇ ਆਗ ਨਾ ਤੇ ਪਰਲੋਕ ਦੀ ਖਾਤਰ ਤੂੰ ਲੋਕ ਨੂੰ ਛੱਡਣਾ ਇਹ ਮਾਰਗ ਗੁਰੂ ਨਾਨਕੂ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਨਿਰਾਲਾ ਮਾਰਗ ਬੜਾ ਬੀਮਤੀ ਮਾਰਗ ਇਹ ਗੱਲ ਵਖਰੀ ਹੈ ਕਿ ਪੂਰਨ ਪੌਰ ਤੇ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਮਝਿਆ ਨਹੀਂ ਗਿਆ ਔਰ ਸਮਝਿਆ ਨਹੀਂ ਗਿਆ ਉਦੇ ਕੁਝ ਕਾਰਨ ਵੀ ਨੇ ਕਿ ਅੱਜ ਤੱਕ ਧਾਰਮਿਕ ਦੁਨੀਆ ਦੇ ਤੇ ਨਾਰਾ ਲੱਗਿਆ ਰਿਹਾ ਜ਼ੋਰ ਦੇ ਨਾਲ ਕਿ ਪਰਲੋਕ ਦੀ ਖਾਤਰ ਲੋਕ त्याਗਣਾ ਹੈ ਤੇ ਦੂਜਾ ਨਾਰਾ ਇਹ ਸੀ ਲੋਕ ਦੀ ਖਾਤਰ ਪਰਲੋਕ ਛੱਡਣਾ ਇਹ ਜਗ ਮਿੱਠਾ ਅਗਲਾ ਕੰਡ ਮਿੱਠਾ ਪਦਾਰਥਵਾਦੀਆਂ ਦਾ ਅੱਜ ਬਹੁਤ ਵੱਡਾ ਜ਼ੋਰ ਹੈ ਤੇ ਬਹੁਤ ਵੱਡੀ ਗਿਣਤੀ ਹੋ ਗਈ ਹੈ ਇਸ ਤਰ੍ਹਾਂ ਦਾ ਸੰਗਠਨ ਨਾਸਿਕ ਲੋਕਾਂ ਦਾ ਕਦੇ ਨਹੀਂ ਸੀ ਜਿਤਨਾ ਵੱਡਾ ਸੰਗਠਨ ਅੱਜ ਹੋ ਗਿਆ ਰਸ਼ੀਆ ਚైనా ਤੈਕੋਸਲਾਵਾਕੀਆ ਬਲਗਾਰੀਆ ਪੋਲੈਂਡ ਹੰਗਰੀ ਜਰਮਨੀ ਸਭ ਨਾਲ ਤਿਕ ਦੇ ਜੋ ਕਹਿੰਨ ਪਦਾਰਥ ਚਾਹੀਦਾ ਹੈ ਪ੍ਰਮਾਤਮਾ ਨਹੀਂ ਚਾਹੀਦਾ ਧਨ ਚਾਹੀਦਾ ਹੈ ਧਰਮ ਨਹੀਂ ਚਾਹੀਦਾ ਭੋਜਨ ਚਾਹੀਦਾ ਹੈ ਭਜਨ ਕੀ ਹੁੰਦਾ ਕੁਝ ਵੀ ਨਹੀਂ ਐਵੇਂ ਵਕਤ ਜ਼ਾਇਆ ਕਰਨਾ ਪਦਾਰਥਵਾਦੀਆਂ ਦੀ ਖੁੱਲੇ ਬਾ ਐਲਾਨ ਅਜ ਜਿੰਨਤੀ ਬਹੁਤ ਜ਼ਿਆਦਾ ਹੈ ਇਤਨੀ ਗਿਣਤੀ ਜ਼ਮੀਨ ਦੇ ਤੇ ਪਹਿਲੇ ਕਦੀ ਨਹੀਂ ਹੋਈ ਜਿਤਨੀ ਹੁਣ ਹੋਈ ਹੈ ਔਰ ਜਿਹੜੇ ਆਸਤਿਕ ਹਨ ਇਹ ਪੂਰਨ ਆਸਤਿਕ ਕੋਈ ਨਹੀਂ ਇੰਜ ਕਹਿ ਲੋ ਕਿ ਸਾਰਾ ਸੰਸਾਰ ਕਿਸੇ ਹੱਦ ਤੱਕ ਨਾਸਿਕ ਸੰਦਾ ਥੋੜੇ ਜਿਹਾ ਆਸਤਿਕ ਆਸਤਿਕ ਜਿਹਦੀ ਆਸਤਾ ਹੈ ਸਰਦਾ ਹੈ ਬਰੋਸਾ ਹੈ ਨਾਸਿਕ ਜਿਹਦੀ ਕੋਈ ਆਸਥਾ ਨਹੀਂ ਹੈ ਨਾਸਿਕ ਦੇ ਅਖਰੀ ਅਰਥ ਜਿਹਦੀ ਕੋਈ ਆਸਥਾ ਨਹੀਂ ਹੈ ਜਿਹਦਾ ਕੋਈ ਭਰੋਸਾ ਨਹੀਂ ਹੈ ਜਿਹਦਾ ਕੋਈ ਵਿਸ਼ਵਾਸ ਨਹੀਂ ਹੈ ਤੇ ਇਤਨੀ ਅਰਗਮੇ ਕਰਦੇ ਆਂ ਧਰਮ ਮੰਦਰਾਂ ਦੇ ਆਉਣ ਵਾਲਿਆਂ ਦਾ ਵੀ ਕੋਈ ਵਿਸ਼ਵਾਸ ਨਹੀਂ ਹੈ ਮਹਾਰਾਜ ਤੇ ਕਹਿੰਦੇ ਨੇ ਜਾਣ ਕੇ ਰੇਦੇ ਬੇਸਵਾਸ ਪ੍ਰਭ ਆਇਆ ਤਤ ਗਿਆਨ ਇਸ ਮਨ ਪ੍ਰਗਟ ਆਇਆ ਅਗਰ ਬੇਸਵਾਸ ਆ ਗਿਆ ਹੈ ਹੈ ਬੇਸਵਾਸ ਆ ਗਿਆ ਹੈ ਬਈ ਹੈ परलोक है परमात्म है तो जिस ढंग ਨਾਲ ਬੰਦਾ ਜੀ ਰਿਹਾ ਹੈ ਉਸ ढंग ਨਾਲ ਨਹੀਂ ਜੀਵੇ ਕਿ ਜੀ ਰੋਜ਼ ਮਰਦੀ ਜ਼ਿੰਦਗੀ ਬਦਲ ਜਾਏਗੀ ਕਿ ਜਿਸ ढंग ਨਾਲ ਜੀ ਰਿਹਾ ਹੈ ਇਹ ਜੀਵਣਾ ਕਤੇ ਹੀ ਨਹੀਂ ਹੋਵੇਗਾ ਇਹ ਜੀਵਣਾ ਮਨੁੱਖ ਦਾ ਦੱਸਦਾ ਪਿਆ ਹੈ ਕਿ ਲੋਕ ਹੈ ਪਰਲੋਕ ਨਹੀਂ ਹੈ ਪਦਾਰਥ ਹੈ ਪਰਮਾਤਮਾ ਨਹੀਂ ਹੈ ધਨ ਹੈ ਕਰਮ ਨਹੀਂ ਹੈ ਇਹ ਜੀਵਣਾ ਦੱਸਦਾ ਪਿਆ ਬੰਦੇ ਦਾ ਕਾਰਨ ਕੇ ਮਨ ਪੂਰਨ ਤੌਰ ਤੇ ਅਜੇ ਮੰਨ ਨਹੀਂ ਸਕਿਆ ਤੇ ਮੰਨਣਾ ਤੇ ਮੰਨ ਨਹੀਂ ਆ ਨਾ ਤੇ ਜੋ ਮਨ ਲਵੇ ਸਾਇਦ ਤੇ ਕਹਿੰਦੋਂ ਦੀ ਤੇ ਮਹਿਮਾ ਬਿਆਨ ਹੀ ਨਹੀਂ ਕੀਤੀ ਜਾ ਸਕਦੀ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪਠੇ ਪਟਦਾਏ ਕਾਗਜ਼ ਕਲਮ ਨ ਲਖਣ ਹਾਰ ਮੰਨੇ ਕਾਬੈ ਕਰਨ ਵਿਦਾ ਸੰਸਾਰ ਤੇ ਸ਼ੱਕ ਨਹੀਂ ਹੈ ਸੰਦੇਹ ਇਸ ਤੇ ਹੈ ਨਿਰੰਕਾਰ ਤੇ ਸ਼ੱਕ ਦਾ ਜਨਮ ਪਤਾ ਕਿਉਂ ਹੁੰਦਾ ਹੈ ਜਿਸ ਦੇ ਸੰਬੰਧ ਵਿੱਚ ਕੋਈ ਪ੍ਰਤੱਖ ਪ੍ਰਮਾਣ ਨਾ ਮਿਲੇ ਸ਼ੱਕ ਪੈਦਾ ਹੋ ਜਾਂਦਾ ਹੈ ਤੇ ਅੱਜ ਤੱਕ ਵੱਡੇ ਤੋਂ ਵੱਡਾ ਅਧਿਆਤਮੀ ਵੀ ਪਰਮਾਤਮਾ ਦੇ ਸੰਬੰਧ ਵਿੱਚ ਕੋਈ ਪ੍ਰਤੱਖ ਪ੍ਰਮਾਣ ਨਹੀਂ ਦੇ ਸਕਿਆ ਸ਼ੱਕ ਬਣਿਆ ਰਹਿੰਦਾ ਹੈ ਸੰਦੇਹ ਬਣਿਆ ਰਹਿੰਦਾ ਹੈ ਸੰਸਾ ਬਣਿਆ ਰਹਿੰਦਾ ਹੈ ਦੁਬਦਾ ਬਣੀ ਰਹਿੰਦੀ ਹੈ ਸੰਸੇ ਜਿਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ ਮੈਂ ਮੰਨਦਾ ਮੈਂ ਨਹੀਂ ਵੀ ਮੰਨਦਾ ਮੈਂ ਇਥੇ ਤੱਕ ਮੰਨਦਾ ਗੁਰੂ ਚਲੋ ਤੈਨੂੰ ਮੱਥਾ ਟੇਕ ਲੈਣਾ ਥੋੜਾ ਜਿਹਾ ਤੇਰੇ ਕੋਲ ਬੈਠ ਜਾਣਾ ਪਰ ਮੈਂ ਤੇਰੀ ਗੱਲ ਨਹੀਂ ਮੰਨਣਾ ਐ ਨਹੀਂ ਮੰਨਦਾ ਕਿ ਆ ਜਾਣਾ ਤੇਰੇ ਕੋਲ ਮੈਂ ਇਨਾ ਨਹੀਂ ਮੰਨਦਾ ਕਿ ਜੋ ਕੁਝ ਤੂੰ ਕਹਿ ਰਹੇ ਹੈ ਮੈਂ ਇਹ ਵੀ ਮੰਨ ਲਵਾਂ ਇਹ ਨਹੀਂ ਮੰਨਣਾ ਇਹ ਕਬੂਲ ਨਹੀਂ ਹੈ ਇਹ ਪ੍ਰਵਾਨ ਨਹੀਂ ਇਹ ਮੈਂ ਨਹੀਂ ਧਾਰਨ ਕਰ ਸਕਦਾ ਇਹ ਇਨਕਾਰੀ ਜਜ਼ਬੇ ਮਨੁੱਖ ਦੇ ਅੰਦਰ ਕਿਉਂ ਨੇ ਡੁੱਬਦਾ ਦੇ ਤਾ ਪਤਾ ਨਹੀਂ ਹੈ ਵੀ ਸਹੀ ਕਿ ਨਹੀਂ ਡੁੱਬਦਾ ਔਰ ਡੁੱਬਦਾ ਦਾ ਜਨਮ ਵਾਸਤੇ ਕਿੱਥੇ ਆਉਂਦਾ ਜਿੱਥੇ ਅੰਦਰ ਇਹ ਧਾਰਨਾ ਬਣੀ ਹੋਵੇ ਕਿ ਸ਼ਾਇਦ ਇਹ ਕਲਪਨਾ मात्र ਹੈ ਅਕਸਰ ਬੰਦਾ ਕਹਿ ਦਿੰਦਾ ਪੜਿਆ ਤੇ ਹੈ ਮਨ ਨਹੀਂ ਮੰਨਦਾ ਸੁਣਿਆ ਤੇ ਹੈ ਮਨ ਨਹੀਂ ਮੰਨਦਾ ਭਗਤ ਕਬੀਰ ਨੂੰ ਪੁੱਛਿਆ ਗਿਆ ਤੁਸੀਂ ਰੱਬ ਨੂੰ ਕਿਵੇਂ ਜਾਣਿਆ ਸਿਰਫ ਦੋ ਪੰਕਤੀਆਂ ਚ ਇੱਕ ਦਾ ਜਵਾਬ ਦਿੱਤਾ ਹੈ ਕਬੀਰ ਨੇ ਇਤਨੇ ਵੱਡੇ ਸਵਾਲ ਦਾ ਵੀ ਤੁਸੀਂ ਰੱਬ ਨੂੰ ਕਿਵੇਂ ਜਾਣਿਆ ਪ੍ਰਮਾਤਮਾ ਨੂੰ ਕਿਵੇਂ ਜਾਣਿਆ ਕਬੀਰ ਕਹਿੰਦੇ ਨੇ ਕਹੋ ਕਬੀਰ ਮਨ ਮਾਨਿਆ ਮਨ ਮਾਨਿਆ ਸੋ ਹਰ ਜਾਣੇ ਮਨ ਮੰਨ ਗਿਆ ਅਸੀਂ ਜਾਣ ਲਿਆ ਗੱਲ ਕਤੋਂ ਐ ਨਹੀਂ ਗੱਲ ਮਨ ਮੰਨ ਗਿਆ ਤੇ ਜੈਸੇ ਮਨ ਮੰਨ ਗਿਆ ਅਸੀਂ ਜਾਣ ਲਿਆ ਮੈਂ ਇਤਨੀ ਅਰਜ਼ ਕਰਦੇ ਆ ਇਸ ਚੱਕਰ 'ਚ ਨਾ ਪੈਣਾ ਕਿ ਸਾਡਾ ਮਨ ਮੰਨਦਾ ਹੈ ਤਦ ਹੀ ਤੇ ਗੁਰਦੁਆਰੇ ਆਇਆ ਮਨ ਮੰਨਦਾ ਬਹੁਤ ਥੋੜਾ ਬਹੁਤ ਥੋੜਾ ਇਹ ਮਨ ਜਿਹੜਾ ਸਾਨੂੰ ਪਰਿਪੂਰਨ ਪ੍ਰਮਾਤਮਾ ਨੇ ਦਿੱਤਾ ਹੈ ਇਹ ਬਹੁਤ ਵੱਡਾ ਬੀਜ ਹੈ ਪਰਿਪੂਰਨ ਪਰਮਾਤਮਾ ਨੇ ਸਾਨੂੰ ਦਿੱਤਾ ਪਰ ਇਹ ਬੀਜ ਦੋ 파ੜ ਹੈ ਦੋ ਟੁਕੜਿਆਂ ਦਾ ਹੈ ਸਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਾਤ ਮੈਨੂੰ ਦਿੱਤੇ ਆ ਗਿਆ ਤਾਂ ਕਿ ਗੱਲ ਥੋੜੀ ਜਿਹਾ ਸਪਸ਼ਟ ਹੋ ਜਾਏ ਕਿਉਂਕਿ ਮਨ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਵੀ ਕਿਹਾ ਮਨੁ ਆ ਗੁਰ ਮੁਰ ਮਨਸਾ ਭਾਈ ਜਿਨ ਮੋਹੋ ਸੁਭ ਕਿਰਿਆ ਪੜਾਈ ਤੇ ਮਨ ਮੇਰਾ ਗੁਰੂ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਾਰਨ ਮਨ ਮੰਨੇ ਤੇ ਰੱਬ ਹੈ ਮਨ ਨਾ ਮੰਨੇ ਤੇ ਕੋਈ ਰੱਬ ਨਹੀਂ ਮਨ ਮੰਨੇ ਪ੍ਰਮਾਤਮਾ ਹੈ ਮਨ ਨਾ ਮੰਨੇ ਕੋਈ ਪ੍ਰਮਾਤਮਾ ਨਹੀਂ ਬਹੁਤੀ ਦੁਨੀਆ ਦਾ ਮਨ ਨਹੀਂ ਮੰਨਦਾ ਸੰਸਾਰ ਦੇ ਵਿੱਚ ਬਹੁਤ ਕੁਝ ਹੈ ਜੋ ਕੁਝ ਸਾਡੇ ਮਨ ਦਾ ਹਿੱਸਾ ਹੈ ਉਹੀ ਕੁਝ ਹੈ ਬਾਕੀ ਨਹੀਂ ਮਨ ਨੇ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ ਮਨ ਨੇ ਮਾਂ ਨੂੰ ਮਾਂ ਕਰਕੇ ਮੰਨ ਲਿਆ ਪਿਓ ਨੂੰ ਪਿਓ ਕਰਕੇ ਮੰਨ ਲਿਆ ਮਨ ਨੇ ਪਤਨੀ ਨੂੰ ਪਤਨੀ ਕਰਕੇ ਮੰਨ ਲਿਆ ਪਤੀ ਨੂੰ ਪਤੀ ਕਰਕੇ ਮੰਨ ਲਿਆ ਮਨ ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਦਾ ਮਨ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨਦਾ ਇਸ ਵਾਸਤੇ ਪ੍ਰਮਾਤਮਾ ਗੁਰੂ ਮਨੁੱਖੀ ਮੰਨਦਾ ਹੈ ਤਾਂ ਨਹੀਂ ਹੈ ਬਾਕੀ ਸਭ ਹੈ ਨਾ ਗੁਰੂ ਹਿੱਸਾ ਨਹੀਂ ਉਹਦੇ ਨਾਲ ਕੋਈ ਬਹੁਤ ਗੂੜਾ ਸੰਬੰਧ ਨਹੀਂ ਹੈ ਤੇ ਜੇ ਮਨ ਦਾ ਹਿੱਸਾ ਹੈ ਗੁਰੂ ਤਰੰਚਕ ਮਾਤਰ ਬਹੁਤ ਥੋੜਾ ਕੋਈ ਥੋੜਾ ਹਿੱਸਾ ਸਾਨੂੰ ਮਿਤਰੇਮ ਕਰਨ ਤੇ ਮਜਬੂਰ ਕਰ ਦਿੰਦਾ ਹੈ ਕੋਈ ਥੋੜਾ ਹਿੱਸਾ ਕਦੀ ਕਦਾਈ ਗੁਰਦੁਆਰੇ ਆਉਣ ਤੇ ਮਜਬੂਰ ਕਰ ਦਿੰਦਾ ਹੈ ਮਨ ਪੂਰਨ ਤੌਰ ਤੇ ਨਹੀਂ ਮੰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਮਨ ਨੂੰ ਬੀਜ ਕਹਿੰਦੇ ਨੇ ਐਸਾ ਬੀਜ ਜਿਹਦੇ ਚੋਂ ਪ੍ਰਮਾਤਮਾ ਨੇ ਜਨਮ ਲੈਣਾ ਮਨ ਤੋਂ ਜੋ ਸਰੂਪ ਹੈ ਆਪਣਾ ਮੂਲ ਪਛਾਨ ਕਿਉਂਕਿ ਮਨ ਮਦ ਦੇ ਹੈ ਇੱਕ ਪਾਸੇ ਸਰੀਰ ਹੈ ਇੱਕ ਪਾਸੇ ਆਤਮਾ ਹੈ ਮਨ ਤੇ ਮਦ ਦੇਤਾ ਹੈ ਸੋ ਜਿਸ ਪਾਸੇ ਮਨ ਝੁਗ ਗਿਆ ਅਸੀਂ ਉਹੀ ਕੁਝ ਹੋ ਜਾਵਾਂਗੇ ਮਨ ਸਰੀਰ ਦੀ ਤਰਫ ਝੁਗ ਗਿਆ ਅਸੀਂ ਸਰੀਰਵਾਦੀ ਪਦਾਰਥਵਾਦੀ ਸੰਸਾਰਵਾਦੀ ਮਨ ਪਰਮਾਤਮਾ ਦੀ ਤਰਫ ਝੁਗ ਗਿਆ ਆਤਮਾ ਦੀ ਤਰਫ ਝੁਗ ਗਿਆ ਅਸੀਂ ਅਧਿਆਤਮਵਾਦੀ ਭਗਤ ਸੰਤ ਦੇ ਮਨ ਡੋਲਦਾ ਹੈ ਕਦੀ ਸਰੀਰ ਦੀ ਤਰਫ ਕਦੀ ਪਰਮਾਤਮਾ ਦੀ ਤਰਫ ਕਦੀ ਸਰੀਰ ਦੀ ਤਰਫ ਕਦੀ ਪਰਮਾਤਮਾ ਦੀ ਤਰਫ ਇਹਨੂੰ ਕਹਿੰਦੇ ਨੇ ਡੁੱਬਦਾ ਕਦੀ ਸੱਚਿਆਰ ਬਣ ਜਾਂਦੇ ਆ ਕੁੜਿਆਰ ਬਣ ਜਾਂਦੇ ਆ ਰਹਿਮਦਿਲ ਬਣ ਜਾਂਦੇ ਆ ਕਠੋਰ ਬਣ ਜਾਂਦੇ ਆ ਦਾਨੀ ਬਣ ਜਾਂਦੇ ਆ ਗੁੱਸਾ ਕੀ ਮਾਫ ਫਿਰ ਬੇਈਮਾਨੀ ਚੱਲ ਪੈਂਦੀ ਝੂਠ ਚੱਲਦਾ ਜਗਤ ਦਾ ਕੋਈ ਐਸਾ ਦਾਨ ਨਹੀਂ ਜੋ ਬੇਈਮਾਨੀ ਨਾਲ ਜੁੜਿਆ ਹੋਇਆ ਨਾ ਹੋਵੇ ਕੋਈ ਐਸੀ ਦਇਆ ਨਹੀਂ ਜੋ ਕਠੋਰਤਾ ਨਾਲ ਜੁੜੀ ਹੋਈ ਨਾ ਹੋਵੇ ਮਨੁੱਖ ਦਾ ਕੋਈ ਐਸਾ ਸੱਚ ਨਹੀਂ ਜੋ ਵਿਕਰੀਤ ਵਿੱਚ ਝੂਠ ਤੇ ਨਾ ਖੜਾ ਹੋਵੇ। ਦੁਬਦਾ ਦੋਵੇਂ ਪਾਸੇ। ਝੂਠ ਵੀ ਚਾਹੀਦਾ ਐ ਸੱਚ ਵੀ ਚਾਹੀਦਾ। ਦਇਆ ਵੀ ਚਾਹੀਦੀ ਐ ਕਠੋਰਤਾ ਵੀ ਚਾਹੀਦੀ। ਤੇ ਦੁਬਦਾ ਐ। ਤੇ ਦੁਬਦਾ ਦੇ ਵਿੱਚ ਬੰਦਾ ਕਿਧਰੇ ਵੀ ਨਹੀਂ ਪਹੁੰਚ ਸਕਦਾ ਇਹਨੇ ਦੁਬਦਾ ਘਰ ਬੋਟੇ ਗਾਲ ਐ। ਦੁਬਦਾ ਦੇ ਵਿੱਚ ਬੰਦਾ ਮਿਟ ਜਾਂਦਾ। ਸਾਹਿਬ ਕਹਿੰਦੇ ਨੇ ਇਹ ਜਿਹੜਾ ਮਨ ਹੈ ਇਹਦਾ ਇੱਕ ਹੋਣਾ ਬੜਾ ਲਾਜ਼ਮੀ ਬੜੀ ਕੀਮਤੀ ਪੰਕਤੀ ਆਸਾ ਦੀਵਾਰ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬੀਜ ਬੱਤ ਲੈ ਗਏ ਅਬ ਕਿਉਂ ਉਗਵੇ ਦਾਲ ਬੀਜ ਨੂੰ ਦਲ ਦਿਓ ਦਾਲ ਬਣ ਗਿਆ ਹੋਰ ਜ਼ਿਆਦਾ ਦਲ ਦਿਓ ਦਲੀਆ ਹੋ ਗਿਆ ਬਿਲਕੁਲ ਦਲ ਛੱਡੋ ਆਟਾ ਹੋ ਗਿਆ ਹੁਣ ਆਟੇ ਨੂੰ ਕੋਈ ਜ਼ਮੀਨ ਵਿੱਚ ਬੋਵੇ ਪਾਲਿ ਚਲਾਸ ਉਗੇਗਾ ਨਹੀਂ ਉਗੜਾ ਦਲੀਆ ਕੋਈ ਬੋਵੇ ਉਗੇਗਾ ਕਤਈ ਨਹੀਂ ਜਮਣਾ ਤੇ ਦਲੀਏ ਤੇ ਆਟੇ ਦੀ ਤੇ ਗੱਲ ਛੱਡੋ ਦਾਲ ਵੀ ਨਹੀਂ ਉਗ ਸਕਦੀ ਬੀਜ ਨੂੰ ਦੁਹਾੜ ਕਰ ਦੋ ਬੀਜ ਦਾਲ ਹੋ ਗਿਆ ਤੇ ਮਹਾਰਾਜ ਕਹਿੰਦੇ ਅੱਬ ਕਿਉਂ ਉਗਵੇ ਦਾਲ ਬੰਦੇ ਕੋਲ ਸਾਬਤ ਬੀਜ ਨਹੀਂ ਹੈ ਦਾਲ ਹੈ ਤੇ ਕਈਆਂ ਕੋਲ ਦਾਲ ਨਹੀਂ ਹੈ ਦਲੀਆ ਹੈ ਤੇ ਕਈਆਂ ਕੋਲ ਦਲੀਆ ਵੀ ਨਹੀਂ ਬਿਲਕੁਲ ਆਟਾ ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਇੱਥੇ ਗੁਰਦੁਆਰੇ ਹੋਵੇਗਾ ਬਾਕੀ ਆਟਾ ਤੇ ਥਾਂ ਥਾਂ ਤੇ ਿਕਰਿਆ ਪਿਆ ਦਲੀਆ ਦਾਲ ਮਨ ਸਾਬਤ ਕਿੱਥੇ ਐਸੇ ਨਿਤਨੇਮ ਕਰਨ ਲੱਗਿਆਂ ਮਨ ਸਾਬਤ ਹੈ ਕਤਈ ਨਹੀਂ ਵਾਹਿਗੁਰੂ ਵਾਹਿਗੁਰੂ ਜਪਣ ਲੱਗਿਆਂ ਮਨ ਸਾਬਤ ਹੈ ਕਤਈ ਨਹੀਂ ਗੁਰਦੁਆਰੇ ਬੈਠੇ ਆ ਪੂਰੇ ਮਨ ਕਰਕੇ ਬੈਠੇ ਆ ਕਤਈ ਨਹੀਂ ਤੇ ਭਗਤ ਕਬੀਰ ਕਹਿੰਦੇ ਜਾਂ ਕੋ ਦਿਲ ਸਾਬਤ ਨਹੀਂ ਤਾਂ ਕੋ ਕਹਾ ਖੁਦਾ ਜਿਹਦਾ ਦੀਜੀ ਸਾਬਤ ਕੋਈ ਨਹੀਂ ਉਹਨੂੰ ਰੱਬ ਕਿੱਥੇ ਜਿਹਦੇ ਕੋਲ ਮਨ ਹੀ ਸਾਬਤ ਨਹੀਂ ਹੈ ਉਹਦੇ ਕੋਲ ਪ੍ਰਮਾਤਮਾ ਕਿੱਥੇ ਈਸ਼ਵਰ ਕਿੱਥੇ ਧਾਰਮਿਕ ਕੰਮ ਬੰਦਾ ਪੂਰੇ ਮਨ ਨਾਲ ਨਹੀਂ ਕਰਦਾ ਸੰਸਾਰ ਦੇ ਕੰਮ ਕਈ ਵਾਰ ਪੂਰੇ ਮਨ ਨਾਲ ਕਰਦਾ ਐਸ ਵਾਸਤੇ ਸੰਸਾਰ ਵਿੱਚ ਉਨਤੀ ਹੋ ਜਾਂਦੀ ਹੈ ਧਾਰਮਿਕ ਦੁਨੀਆ ਵਿੱਚ ਨਹੀਂ ਆਉਂਦੀ ਮਨ ਦੁਬਾਰ ਹੋ ਜਾਂਦਾ ਹੈ ਮਨ ਦਾਲ ਹੋ ਜਾਂਦਾ ਹੈ ਤੇ ਹੁਣ ਦਾਲ ਨੂੰ ਬੀਜੋ ਤੇ ਕੁਝ ਵੀ ਨਹੀਂ ਪੈਦਾ ਹੁੰਦੀ ਮਨ ਹਰ ਵਕਤ ਡੁੱਬਦਾ ਚ ਰਹਿੰਦਾ ਹੈ ਦਾਲ ਅਬ ਕਿਉਂ ਉਗਵੇ ਦਾਲ ਹੁਣ ਦਾਲ ਕਿਵੇਂ ਪੈਦਾ ਹੋਵੇ ਜਪ ਜੀ ਇੱਕ ਬੰਦਾ ਜਪ ਰਿਹਾ ਹੈ ਤੇ ਕਈ ਦਫਾ ਤੇ ਉਦੋਂ ਹੀ ਪਤਾ ਚੱਲਦਾ ਹੈ ਕਿ ਮੈਂ ਜਪ ਜੀ ਪੜ੍ਹੀ ਹੈ ਜਦੋਂ ਭੋਗ ਪੈਣ ਤੇ ਆਂਦਾ ਲੈ ਕਹਿੰਦਾ ਲੈ ਲੰਗੈ ਜਪ ਜੀ ਮਨ ਤੇ ਦਲੀਆ ਸੀ ਦੌਤੋ ਇੱਕ ਥੋੜੀ ਸੀ ਮਹਾਰਾਜ ਕਹਿੰਦੇ ਨੇ ਜੇ ਇੱਕ ਹੋਏ ਤਾਂ ਉਗੋਵੇ ਹੁਣ ਬੀਜ ਇੱਕ ਹੋਵੇ ਤੇ ਉਗਦੇ ਵਾਹਿਗੁਰੂ ਵਾਹਿਗੁਰੂ ਜਦ ਤੂੰ ਜਪ ਰਿਹਾ ਸੋ ਸਿਰਫ ਵਾਹਿਗੁਰੂ ਹੀ ਤੂੰ ਜਪੇ ਹੋਰ ਕੁਛ ਨਹੀਂ ਹੋਰ ਕੋਈ ਫੁਰਨਾ ਨਹੀਂ ਬਾਣੀ ਤੂੰ ਜਪ ਰੇ ਤਾਂ ਸਿਰਫ ਬਾਣੀ ਹੀ ਜਪੇ ਹੋਰ ਕੁਛ ਨਹੀਂ ਸੁਖਿ ਨਾ ਕਰਨੀ ਬਾਣੀ ਜਪਨਿਆ ਜਪਨਿਆ ਬੰਦਾ ਕੁਝ ਹੋਰ ਵੀ ਕਰ ਰਿਹਾ ਹੈ ਵਾਹਿਗੁਰੂ ਵਾਹਿਗੁਰੂ ਜਪਦੇਆਂ ਜਪਦੇਆਂ ਮਨ ਦੇਚ ਹੋਰ ਹਜ਼ਾਰਾਂ ਤਰ੍ਹਾਂ ਦੇ ਘੁਰਨੇ ਨੇ ਸਤਿਗੁਰ ਨੇ ਇਹ ਦਾਲ ਸ਼ਬਦ ਵਰਤੇ ਹੈ ਮੈਂ ਸਮਝਦਾ ਆਮ ਮਨੁੱਖਾ ਵਾਸਤੇ ਵਰਨਾ ਬਹੁਤੀ ਦੁਨੀਆ ਤੇ ਉਹ ਹੈ ਦਾਲ ਨਹੀਂ ਦਲੀਆ ਮਨ ਤੇ ਬਿਲਕੁਲ ਦਲੀਆ ਇੱਕ ਮਿੱਕਾ ਜਿਹਾ ਵੀ ਜ਼ਰਦਾ ਗੁਰਦੁਆਰੇ ਚ ਬੈਠੇ ਕੀਰਤਨ ਦੇ ਚਤਹਾ ਦੇ ਯਾ ਜਪਦੇ ਬਾਣੀ ਦੇ ਪਾਠ ਦੇ ਬਹੁਤ ਔਖੀ ਕਰਨ ਬਿਲਕੁਲ ਆਟਾ ਹੋਇਆ ਪਿਆ ਮਨ ਤੇ ਮਨ ਜੀਵਦਾ ਹੈ ਅਨੇਕਤਾ ਦੇ ਇਹਦੇ ਜਿਤਨੇ ਟੁਕੜੇ ਕਰੋ ਨਾ ਮਨ ਉਤ ਨਹੀਂ ਬਲਵਾਨ ਹੋ ਜਾਂਦਾ ਸਰੀਰ ਦੇ ਟੁਕੜੇ ਕਰੋ ਸਰੀਰ ਦੀ ਮੌਤ ਹੋ ਜਾਂਦੀ ਹੈ ਮਨ ਦੇ ਜਿਤਨੇ ਟੁਕੜੇ ਕਰੋ ਮਨ ਦੀ ਤਾਕਤ ਵੱਧਦੀ ਹੈ ਤੇ ਮਨ ਨੂੰ ਜੋੜਨਾ ਸ਼ੁਰੂ ਕਰੋ ਮਨ ਕਮਜ਼ੋਰ ਹੁੰਦਾ ਜਾਂਦਾ ਹੈ ਮਨ ਇੱਕ ਹੋ ਗਿਆ ਮਨ ਮਿਟ ਗਿਆ ਜੋਤ ਸਰੂਪ ਹੋ ਗਿਆ ਬੀਜ ਮਿਟਦਾ ਤੇ ਫਲ ਬਣ ਜਾਂਦਾ ਹੈ ਮਨ ਮੇਰੇ ਦਾਇ ਤੇ ਪ੍ਰਮਾਤਮਾ ਬਣ ਜਾਂਦਾ ਮਨ ਤੋਂ ਜੋ ਸਰੂਪ ਹੈ ਆਪਣਾ ਮੂਲ ਬਚਾ ਜੇ ਇੱਕ ਹੋਏ ਤਾਂ ਉਗਵੇ ਰੁਤੀ ਹੂੰ ਰੁਤ ਹੋਵੇ ਮਨ ਇੱਕ ਹੋਵੇ ਤੇ ਫਿਰ ਜਿੱਥੇ ਬੀਜ ਇੱਕ ਹੋਵੇ ਉੱਥੇ ਬੀਜਣ ਦੀ ਰੁਤ ਵੀ ਹੋਵੇ ਕਿਉਂਕਿ ਰੋਤਨਾਵੇਂ ਤਾਂ ਵੀ ਗੱਲ ਨਹੀਂ ਬਣਦੀ ਮੈਂ ਬੁਨਿਆਦੀ ਅਰਜ਼ ਕਰ ਰਿਹਾ ਤਾਂ ਕਿ ਕੱਲ ਤੋਂ ਤੁਸੀਂ ਕੁਝ ਬੀਜਣਾ ਆਰੰਭ ਕਰੋ ਤੇ ਬੀਜਣਾ ਕੀ ਹੈ ਆਪਣਾ ਮਨ ਤੇ ਕਿੱਥੇ ਬੀਜਣਾ ਹੈ ਸ਼ਬਦ ਦੀ ਧਰਤੀ ਤੇ ਧਰਤੀ ਛਬੜੇ ਧਰਤੀ ਸੁੰਦਰ ਮੌਜੂਦ ਹੈ ਸਾਡੇ ਕੋਲ ਬੀਜ ਕਿਸੇ ਕੰਮ ਦਾ ਨਹੀਂ ਅਕਸਰ ਐਸਾ ਦੇਖਿਆ ਗਿਆ ਹੈ ਭਾਰਤ ਕਿਸਾਨ ਲੋਕ ਉਹਨਾਂ ਵਿਚਾਰਿਆਂ ਕੋਲ ਕਈ ਵਾਰੀ ਬੀਜ ਚੰਗਾ ਹੁੰਦਾ ਹੈ ਧਰਤੀ ਚੰਗੀ ਨਹੀਂ ਹੁੰਦੀ ਦਰਤੀ ਸ਼ਬਦ ਹੈ ਗੁਰੂ ਦਾ ਸ਼ਬਦ ਦਰਤੀ ਗੁਰਮੰਤਰ ਹੈ ਬਹੁਤ ਸੋਹਣੀ ਸਵਰੀ ਹੋਈ ਸਿੰਗਾਰੀ ਹੋਈ ਮਹਾਨ ਦਰਤੀ ਬੀਜ ਕਿਸੇ ਕੰਮ ਦਾ ਨਹੀਂ ਬੀਜ ਸਾਬਤ ਨਹੀਂ ਦਲਿਆ ਸਾਡੇ ਕੋਲ ਧਾਲ ਹੈ ਦਰਤੀ ਦਾ ਕਸੂਰ ਨਹੀਂ ਸ਼ਬਦ ਦਾ ਕਸੂਰ ਨਹੀਂ ਹੈ ਕਸੂਰ ਸੜਾ ਆਪਣਾ ਮੁਝ ਔਗੁਣ ਸਹਿ ਨਾਹੀ ਦੋਸ਼ ਪਰਮਾਤਮਾ ਦਾ ਦੋਸ਼ ਨਹੀਂ ਮੇਰਾ ਹੀ ਦੋਸ਼ ਕਿਉਂਕਿ ਮੇਰੇ ਕੋਲ ਬੀਜ ਸਾਬਤ ਨਹੀਂ ਮੇਰੇ ਕੋਲ ਬੂਤ ਬੀਜ ਜਿਹੜਾ ਹੈ ਤੇ ਪੂਰਨ ਨਹੀਂ ਮੁਕੰਮਲ ਨਹੀਂ ਸੋ ਸਹਿਬ ਕਹਿੰਦੇ ਨੇ ਜੇ ਇਕ ਹੋਏ ਤਾਂ ਉਗਵੇ ਰੁੱਤੀ ਹੂ ਰੁਤੋਏ ਇਕ ਤੇ ਬੀਜ ਸਾਬਤ ਹੋਵੇ ਮੈਂ ਫਿਰ ਅਰਥ ਕਰਾਂ ਭਗਤ ਕਬੀਰ ਨੇ ਦਾਵੇ ਨਾਲ ਕਹਿ ਦਿੱਤਾ ਹੈ ਜਾਨ ਕੋ ਦਿਲ ਸਾਬਤ ਨਹੀਂ ਤਾਂ ਕੋ ਕਹਾ ਖੁਦਾਏ ਉਹਨੂੰ ਕਿੱਥੇ ਰੱਬ ਜਿਹਦੇ ਕੋਲ ਬੀਜ ਹੀ ਸਾਬਤ ਕੋਈ ਨਹੀਂ ਸੰਸਾਰ ਦੇ ਕੰਮ ਕਰਨ ਲੱਗਿਆਂ ਬੀਜ ਸਾਬਤ ਹੋ ਜਾਂਦਾ ਹੈ ਧਾਰਮਿਕ ਕੰਮ ਕਰਨ ਲੱਗਿਆਂ ਨਹੀਂ ਪਤਾ ਹੀ ਨਹੀਂ ਹੁੰਦਾ ਸੰਸਾਰ ਖੜਾ ਹੋ ਜਾਂਦਾ ਹੈ ਦੁਬਦਾ ਖੜੀ ਹੋ ਜਾਂਦੀ ਹੈ ਦੁਫਾੜ ਮਨ ਹੋ ਜਾਂਦਾ ਹੈ ਮਨ ਦਾਲ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨੇ ਇੱਕ ਤੇ ਬੀਜ ਇੱਕ ਹੋਵੇ ਦੂਜਾ ਬੀਜਣ ਦੀ ਰੁੱਤ ਵੀ ਹੋਵੇ ਤੇ ਬੀਜਣ ਦੀ ਰੁੱਤ ਕਿਹੜੀ ਹੈ ਕਦੋਂ ਬੀਜੀਏ ਕਦੋਂ ਨਾਮ ਜਪੀ ਕਦੋਂ ਬਾਹਰੂ ਵਾਹਰੂ ਕਰੀਏ ਰੁਤੀ ਹੋ ਰੁਤ ਹੋਏ ਇਸਾਰਤਨ ਕਹਿ ਦਤਾ ਹੈ ਸਤਿਗੁਰ ਨੇ ਬੀਜਣ ਦੀ ਰੁੱਤ ਵੀ ਹੋਵੇ ਹੁਣ ਬੀਜ ਵੀ ਵਧੀਆ ਹੋਵੇ ਧਰਤੀ ਵੀ ਠੀਕ ਹੈ ਪਰ ਰੁਪ ਅਨਕੂਲ ਨਾ ਹੋਵੇ ਮੌਸਮ ਅਨਕੂਲ ਨਾ ਹੋਵੇ ਤਾਂ ਹੀ ਬੀਜਿਆ ਹੋਇਆ ਬੀਜ ਪੂਰਨ ਤੌਰ ਤੇ ਪ੍ਰਫੁੱਲਤ ਨਹੀਂ ਹੁੰਦਾ ਔਰ ਜਿਤਨਾ ਪ੍ਰਫੁੱਲਤ ਹੋਣਾ ਚਾਹੀਦਾ ਉਹ ਨਹੀਂ ਹੁੰਦਾ ਕਾਜ਼ਮਤਾ ਪ੍ਰਦਾਨ ਕਰਨੀ ਰੁਕ ਤੱਕ ਇਹ ਰਹੀਏ ਰੁਕ ਸਤਿਗੁਰ ਨੇ ਅੰਮ੍ਰਿਤ ਵੇਲਾ ਆਖਿਆ ਔਰ ਬਹੁਤ ਸਾਰੀਆਂ ਪੰਕਤੀਆਂ ਨੇ ਤੇ ਅਧਿਐਨ ਕਰਨ ਤੇ ਇੱਕ ਗੱਲ ਸਪਸ਼ਟ ਹੋਈਏ ਕਿ ਅੰਮ੍ਰਿਤ ਵੇਲਾ ਦੋ ਵਕਤ ਆਉਂਦਾ ਹੈ ਇੱਕ ਟਾਈਮ ਨਹੀਂ Hindu ਸਮਾਜ ਨੇ ਉਸ ਨੂੰ ਸਨਾਤਨ ਰਿਸ਼ੀਆਂ ਨੇ ਉਸ ਨੂੰ ਸੰਦੇਹਾ ਕਿ ਹੈ ਗੁਰਮਤ ਨੇ ਅੰਮ੍ਰਿਤ ਵੇਲਾ ਆਖਿਆ ਉਪਨਿਸ਼ਦਾਂ ਦੇ ਰਿਸ਼ੀਆਂ ਨੇ ਬ੍ਰਹਮ ਮਹੂਰਤ ਆਖਿਆ ਔਰ ਸਲਾਮ ਨੇ ਉਸਨੂੰ ਅਲਲ ਸੁਬਾ ਕਰਕੇ ਗਿਆ ਸੰਦਿਆ ਸੰਦਿਆ ਦਾ ਮਤਲਬ ਜਿੱਥੇ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ ਤਾਂ ਦਿਨ ਤੇ ਰਾਤ ਦੀ ਸੰਧੀ ਦੋ ਵਕਤ ਆਉਂਦੀ ਹੈ ਇੱਕ ਸਵੇਰੇ ਆਉਂਦੀ ਹੈ ਇੱਕ ਸ਼ਾਮ ਨੂੰ ਆਉਂਦੀ ਹੈ ਸੰਦਿਆ ਦਾ ਮਤਲਬ ਸ਼ਾਮ ਨਹੀਂ ਹੈ ਸੰਦਿਆ ਸੰਸਕ੍ਰਿਤ ਦਾ ਸ਼ਬਦ ਹੈ ਜਿੱਥੇ ਸੰਧੀ ਹੋ ਰਹੀ ਹੈ ਜੋ ਦਿਨ ਤੇ ਰਾਤ ਦਾ ਜੋੜ ਹੋ ਰਿਹਾ ਜਿੱਥੇ ਸੰਦਿਆ ਸੰਦੇਆ ਸੋ ਇਹ ਸੰਦਿਆ ਦੋ ਵਕਤ ਹੁੰਦੀ ਸਵੇਰੇ ਇੱਕ ਸ਼ਾਮ ਇਸ ਵਾਸਤੇ ਸਾਨੂੰ ਸਤਿਗੁਰਾਂ ਨੇ ਦੋ ਵਕਤ ਦਾ ਨਿਤਨੇਮ ਬਖਿਆ ਤੇ ਦੋ ਵਕਤ ਦੀਆਂ ਬਾਣੀਆਂ ਵੀ ਵੱਖ ਨੇ ਸਵੇਰੇ ਦੀ ਨਿਤਨੇਮ ਦੀ ਬਾਣੀ ਸਾਡੀ ਹੋਰ ਸ਼ਾਮ ਦੀ ਹੋਰ ਸ਼ਾਮ ਦੀ ਰਹਾਸ ਸਾਹਿਬ ਸਵੇਰੇ ਦੀਆਂ ਪੰਜ ਬਾਣੀਆਂ ਹੋਰ ਜਦੋਂ ਸੰਦਿਆ ਹੈ ਇਹ ਅੰਮ੍ਰਿਤ ਵੇਲਾ ਹੈ ਇਹ ਰੁੱਤ ਹੈ ਬੀਜਣ ਦੀ ਅਕਸਰ ਬੀਜ ਬੋਣ ਦੀ ਰੁੱਤ ਸਾਲ ਵਿੱਚ ਇੱਕ ਦਫਾ ਆਉਂਦੀ ਹੈ ਜਾਂ ਦੋ ਦਫਾ ਪਰ ਮਨ ਰੂਪੀ ਬੀਜ ਨੂੰ ਬੀਜੀ ਹੈ ਰੁੱਤ 24 ਘੰਟਿਆਂ ਦੇ ਵਿੱਚ ਦੋ ਦਫਾ ਆਉਂਦੀ ਹੈ ਔਰ ਉਹ ਉਹ ਰੁੱਤ ਹੈ ਵਕਤ ਉਹ ਹੈ ਜਦ ਦਿਨ-ਦਿਨ ਨਹੀਂ ਹੈ ਰਾਤ-ਰਾਤ ਨਹੀਂ ਹੈ ਉਹਨੂੰ ਕਹਿੰਦੇ ਨੇ ਸੰਦਿਆ ਉਹ ਪੁੱਟ ਗਈ ਹੈ ਲੇਕਿਨ ਅਜੇ ਸੂਰਜ ਚੜਿਆ ਨਹੀਂ ਅੰਮ੍ਰਿਤ ਵੇਲਾ ਸੰਧਿਆ ਸੂਰਜ ਗਰੂਬ ਹੋ ਗਿਆ ਪਰ ਪੂਰਨ ਤੌਰ ਤੇ ਅਜੇ ਅੰਧੇਰਾ ਨਹੀਂ ਹੈ ਚਾਨਣਾ ਹੈ ਸੰਧਿਆ ਇਹ ਦੋ ਸੰਧਿਆ ਹੈ ਇਸ ਦੋ ਵਕਤ ਨੂੰ ਸੰਧਿਆ ਕਹਿੰਦੇ ਨੇ ਜਦ ਦਿਨ ਦਿਨ ਨਹੀਂ ਹੈ ਰਾਤ ਰਾਤ ਨਹੀਂ ਹੈ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ ਐ ਬੰਦੇ ਹੁਣ ਤੂੰ ਕੋਸ਼ਿਸ਼ ਕਰ ਆਤਮਾ ਪਰਮਾਤਮਾ ਦੀ ਸੰਧੀ ਕਰ ਲੈ ਮਨ ਤੇ ਅਵਲਪੁਰਖ ਦੀ ਸੰਧੀ ਕਰਦਾ ਹੈ ਜੋੜ ਕਰਦਾ ਹੈ ਇਹ ਜੋੜ ਤੇਰੇ ਵਾਸਤੇ ਮਦਦਗਾਰ ਹੈ ਦਿਨ ਤੇ ਰਾਤ ਦਾ ਇਹ ਜੋੜ ਤੇਰੇ ਲਈ ਸਹਾਇਕ ਹੈ ਇਹ ਗੱਲ ਵੱਖਰੀ ਹੈ ਕਿ ਤੂੰ ਜੁੜ ਗਿਆ ਫਿਰ ਤੇ ਦਿਨ ਰਾਤ ਹੀ ਆਰਾਡੋ ਪਿਆਰੇ ਨਿਮਤ ਨਕੀ ਜੇ ਢੀਲਾ ਫਿਰ ਤੇ ਦਿਨ ਰਾਤ ਚੱਲਦਾ ਉਹ ਗੱਲ ਵੱਖਰੀ ਹੈ ਪਰ ਤੂੰ ਸ਼ੁਰੂਆਤ ਕਰਨੀ ਹੈ